ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਕਿਸਾਨ ਭਰਾਵੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲਈ ਪਹੁੰਚੇ ਸੀਗੇ ਬਾਈ ਗੁਰਲਾਲ ਸਿੰਘ ਜਮਾਲਪੁਰ ਦੇ ਬਾਈ ਦੇ ਫਾਰਮ ਤੇ, ਐਡਮ ਤੋਂ ਕਰਵਾਈ ਸੀਗੀ ਮੱਝ ਉਹ। ਤੇ ਜਿਹੜੀ ਅੱਜ ਵਾਲੀ ਆਪਾਂ ਮੱਝ ਕ੍ਰੋਸ ਕਰਾਉਣ ਲੈ ਕੇ ਆਏ ਆ, ਉਹ ਆਪਾਂ ਸਾਹਮਣੇ ਤੁਸੀਂ ਦੇਖ ਸਕਦੇ ਆ। ਝੋਟਾ ਵੈਸੇ ਤਾਂ ਪਛਾਣ ਹੀ ਲਿਆ ਹੋਊਗਾ, ਕਿਉਂਕਿ ਇਹ ਮੇਲਿਆਂ ਦੇ ਵਿੱਚ ਜਦੋਂ ਆਪਣੀ ਮਿਲਕਿੰਗ ਦੇ ਵਿੱਚ ਮਾਂ ਇਹਦੀ ਗਈ ਆ, ਸਾਰਿਆਂ ਨੂੰ ਪਤਾ ਹੀ ਆ ਕਿ ਜਦੋਂ ਲੁਧਿਆਣੇ ਗਡਵਾਸੂ ਯੂਨੀਵਰਸਿਟੀ ਦੀ ਸਰਕਾਰੀ ਚਵਾਈ ਹੋਈ ਆ, ਤਾਂ ਉਦੋਂ ਇਹ ਮੱਝ ਦੇ ਮਗਰ ਸੀ, ਨਸੀਬ ਦੇ ਮਗਰ। ਦੋ ਲਾਈਵ ਚਵਾਈਆਂ ਇਹਦੀਆਂ ਮਾਂ ਦੀਆਂ ਘਰੇ ਹੋਈਆਂ, ਤੇਈ ਤੇਈ ਚੌਵੀ ਚੌਵੀ ਕਿਲੋ ਦੀਆਂ। ਸੋ ਇਹ ਉਦੋਂ ਦੋਸਤੋ ਮੱਝ ਦੇ ਮੰਨ ਲਓ ਮਗਰ ਸੀ, ਤੇ ਇਸ ਟਾਈਮ ਦੋ ਸਾਲ ਦੀ ਏਜ ਦੇ ਵਿੱਚ ਦੋਸਤੋ ਇਹ ਸਿਰਾ ਕਰਾਉਣ ਡਿਆ। ਤੁਸੀਂ ਦੇਖ ਸਕਦੇ ਆ, ਇਹਦਾ ਪਿੱਠ ਪੁੜਾ ਦੇਖ ਸਕਦੇ ਆ ਕਰਮ ਵਾਲੇ ਦਾ। ਹਜੇ ਖੀਰਾ ਕੱਟਾ ਦੋਸਤੋ, ਹਜੇ ਇਹਨੇ ਆਉਣ ਵਾਲੇ ਸਮੇਂ 'ਚ ਬਣਨਾ। ਇਹਦੀ ਲੋਹ ਲਾਲ ਕਰੋ ਚੈੱਕ, ਅੱਖ ਚੈੱਕ ਕਰੋ ਇਹਦੀ ਕਰਮ ਵਾਲੇ ਦੀ। ਇੱਕ ਸੌ ਤੇਰਾਂ ਨੰਬਰ ਬੁੱਲ ਦਾ ਮਾਲੀ ਜਿਹੜਾ ਵਾ ਆਪਣਾ, ਉਹਦਾ ਇਹ ਬੱਚਾ ਆ। ਤੇ ਮਦਰ ਮਿਲਕ ਰਿਕਾਰਡ ਇਹਦਾ ਚੌਵੀ ਕਿਲੋ ਆ, ਚੌਵੀ ਤੋਂ ਪਲੱਸ ਹੀ ਰਿਹਾ ਫਾਰਮ ਦੇ ਉੱਪਰ, ਤੇ ਰਿਹਾ ਵੀ ਸਾਢੇ ਪੰਜ ਮਹੀਨੇ ਲਗਾਤਾਰ। ਸਾਢੇ ਪੰਜ ਮਹੀਨੇ ਮੰਨ ਲਓ ਇੰਨਾ ਲੰਮਾ ਪੀਕ ਲੈਵਲ ਮਿਲਕ ਯੀਲਡ ਰੱਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਦੋਸਤੋ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਬਹੁਤ ਚੰਗੇ ਰਿਜ਼ਲਟ ਦੇਖਣ ਨੂੰ ਮਿਲਣੇ ਆ ਇਹਦੇ। ਤੇ ਇੱਧਰ ਬਾਈ ਦਾ ਸਾਹਣ ਜਿਹੜਾ ਐਡਮ ਤੁਸੀਂ ਦੇਖ ਸਕਦੇ ਆ ਸਾਹਮਣੇ, ਇਹ ਵੀ ਬਹੁਤ ਸਿਰੇ ਦਾ, ਕਿਉਂਕਿ ਆਪਾਂ ਦੋਨੋਂ ਬਲੱਡ ਹੀ ਆਪਣੇ ਫਾਰਮ ਤੇ ਯੂਜ਼ ਕੀਤੇ ਆ। ਉਦਣ ਇੱਕ ਮੇਟ ਇਹਦੇ ਨਾਲ ਕਰਵਾਤੀ ਸੀ। ਐਡਾ ਮਾਲੀ ਨਹੀਂ, ਬਾਈ ਗੁਰਲਾਲ ਦੀ ਗੱਲ ਸਹੀ ਆ, ਐਡਾ ਮਾਲੀ ਨਹੀਂ ਜੰਮਣਾ, ਕਿਉਂਕਿ ਹਜੇ ਇਹ ਵੀ ਬੱਚਾ ਹੀ ਆ, ਚਾਰ ਦੰਦ ਆ। ਪਰ ਜਿੱਦਣ ਇਹ ਤਿਆਰ ਹੋਇਆ, ਇਹ ਦੋ ਘੜੀਆਂ ਸਾਹਣ ਇਹ ਵੀ ਦੇਖੀ ਦਾ ਦੇਖਣ ਦਾ ਹੋਊਗਾ। ਤੇ ਇੱਕ ਇਹ ਤੋਂ ਕਰਵਾਤੀ ਸੀ ਮੇਟ, ਤੇ ਇੱਕ ਹੁਣ ਆਪਾਂ ਦੂਸਰੇ ਤੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਇਹਨੇ ਵੀ ਬਹੁਤ ਚੰਗੇ ਪਾਉਣੇ। ਇਹ ਵੀ ਨਲਾਂ ਦਾ ਬਹੁਤ ਹੈਵੀ ਆ, ਨਾੜਾਂ ਨੂੜਾਂ ਪੂਰੀਆਂ ਪਿੰਡੇ ਦੇ ਖੜਦੀਆਂ ਕਰਮ ਵਾਲੇ ਦੇ ਇਹਦੇ ਵੀ। ਤੇ ਬਾਕੀ ਉਹ ਬੁੱਲ ਆ ਜਿਹੜਾ, ਇਹ ਵੀ ਦੋਸਤੋ ਬਾਈ ਕਰੀਮ ਹੀ ਰੱਖੀ ਫਿਰਦਾ ਆਪਦੇ ਫਾਰਮ ਤੇ। ਕਰੀਮ ਕਹਿਣ ਤੋਂ ਭਾਵ ਇਹ ਆ ਕਿਉਂਕਿ ਇਹਨਾਂ ਦੀ ਕੋਈ ਲੁਕੀ ਛਿਪੀ ਨਹੀਂ, ਇਹਨਾਂ ਦੀਆਂ ਮਦਰ ਦਾ ਰਿਕਾਰਡ ਸਾਰਾ ਕੁਝ ਸਾਰਾ ਕੁਝ ਸਾਹਮਣੇ ਆ। ਤੇ ਜਿਹੜਾ ਮੇਰਾ ਵੀਰ ਮੱਝ ਮੇਟ ਕਰਾਉਣ ਲਈ ਇੱਥੇ ਕ੍ਰੋਸ ਕਰਾਉਣ ਲਈ ਆਉਣਾ ਚਾਹਵੇ, ਉਹ ਲਿਆ ਸਕਦਾ ਵਾ, ਕਿਉਂਕਿ ਬਾਈ ਦੇ ਕੰਟੈਕਟ ਜਿਹੜੇ ਨੰਬਰ ਦਿੱਤੇ ਜਾਣਗੇ, ਉਹ ਫੀਸ ਦਾ ਜੋ ਵੀ ਹੋਊਗਾ ਤੁਸੀਂ ਬਾਈ ਨਾਲ ਸੰਪਰਕ ਕਰਕੇ ਗੱਲ ਕਰਕੇ ਲਿਆ ਸਕਦੇ ਆ। ਕਿਉਂਕਿ ਸਾਡਾ ਕੰਮ ਹੁੰਦਾ ਕਿ ਅਸੀਂ ਕਿਸੇ ਕਿਸਾਨ ਫਾਰਮਰ ਦਾ ਫਾਇਦਾ ਕਰ ਸਕੀਏ, ਤਾਂ ਜੋ ਕਿ ਕੋਈ ਮੱਝ ਮੇਟ ਕਰਾ ਕੇ ਆਪਣੇ ਘਰੇ ਵੀ ਕੋਈ ਚੰਗੀ ਕੱਟੀ, ਕੋਈ ਚੰਗੀ ਬਰੀਡ ਪੈਦਾ ਕਰ ਸਕੇ। ਸਾਡਾ ਤਾਂ ਇੰਨਾ ਕੁ ਹੁੰਦਾ ਹੈਗਾ ਵਾ। ਬਾਕੀ ਤੁਸੀਂ ਆਪਦੀ ਸਮਝ ਮੁਤਾਬਕ ਦੋਸਤੋ ਬਾਈ ਨਾਲ ਗੱਲ ਕਰਕੇ ਜਦੋਂ ਕੋਈ ਪਸ਼ੂ ਹੀਟ ਚ ਆਉਂਦਾ ਆ ਤਾਂ ਤੁਸੀਂ ਲਿਆ ਸਕਦੇ ਆ, ਕਿਉਂਕਿ ਚੰਗਾ ਬੁੱਲ ਤੁਹਾਡੇ ਸਾਹਮਣੇ ਮੈਂ ਲਿਆ ਕੇ ਪੇਸ਼ ਕਰਤਾ, ਸਕਰੀਨ ਉੱਪਰ ਚੱਲ ਰਿਹਾ ਵਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਇਹ ਮਾਲੀ ਦੀ ਤਾਂ ਜਰੂਰ ਸ਼ੇਅਰ ਕਰ ਦਿਓ, ਤਾਂ ਜੋ ਕਿ ਕਿਉਂਕਿ ਦੋਸਤੋ ਗੱਲ ਇਹ ਹੁੰਦੀ ਆ ਕਿ ਕਈ ਵਾਰੀ ਕਈ ਸਾਹਣ ਲੁਕੇ ਛਿਪੇ ਰਹਿ ਗਏ ਆ ਜਿਹੜੇ ਵੀਡੀਓ 'ਚ ਨਹੀਂ ਆਏ ਅੱਜ ਤੱਕ। ਇਸ ਕਰਕੇ ਇਹ ਸਾਹਣ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਬਾਈ ਤਾਂ ਕਹਿੰਦਾ ਸੀ ਵੀਡੀਓ ਨਹੀਂ ਕਰਨੀ, ਮੈਂ ਕਿਹਾ ਨਹੀਂ, ਮੈਂ ਰੁਕਿਆ ਨਹੀਂ, ਮੈਂ ਕਿਹਾ ਨਹੀਂ, ਵੀਡੀਓ ਬਣਾਉਣੀ ਬਣਾਉਣੀ ਆ, ਕਿਉਂਕਿ ਕਿਸੇ ਹੋਰ ਕਿਸਾਨ ਭਰਾ ਦਾ ਵੀ ਫਾਇਦਾ ਹੋ ਸਕੇ। ਬਹੁਤ ਜਲਦ ਇਹਨਾਂ ਦੇ ਸੀਮਨ ਵੀ ਤਿਆਰ ਹੋਣੇ ਆ, ਪਰ ਜੇ ਜਦੋਂ ਹੋ ਗਏ ਉਹ ਵੀ ਬਾਈ ਕਹਿੰਦਾ ਜ਼ਰੂਰ ਦਿਆਂਗੇ। ਸੀਮਨ ਦੀ ਥੋੜ੍ਹੀ ਜਿਹੀ ਡੁਪਲੀਕੇਸੀ ਚੱਲ ਪੈਂਦੀ ਆ, ਪਰ ਆਹ ਜਿਹੜਾ ਸਿਸਟਮ ਆ ਇਹ ਤਾਂ ਮੰਨ ਲਓ ਆਪਾਂ ਸ਼ਰੇਆਮ ਹੀ ਅਗਲੇ ਦੇ ਸਾਹਮਣੇ ਆ ਜਾਣਾ, ਮੱਝ ਲੈ ਕੇ ਆਉਣੇ ਆ, ਚਲੋ ਫੀਸ ਜੋ ਵੀ ਹੁੰਦੀ ਹੈ ਅਗਲਾ ਆਪਦੀ ਮਾਰਕੀਟ ਰੇਟ ਨਾਲ ਰੱਖਦਾ ਆ। ਸੋ ਦੋਸਤੋ ਧੰਨਵਾਦ ਦੋਸਤੋ, ਬਹੁਤ ਬਹੁਤ ਵੀਡੀਓ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀ ਚੰਗੀ ਲੱਗੀ ਵੀਡੀਓ, ਤੇ ਤਾਂ ਜੋ ਕਿ ਕਿਸੇ ਕਿਸਾਨ ਫਾਰਮਰ ਦਾ ਫਾਇਦਾ ਹੋ ਸਕੇ। ਧੰਨਵਾਦ ਦੋਸਤੋ।